ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਅਤੇ ਮਾਣਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਦੀ ਯੋਗ ਰਹਿਨੁਮਾਈ ਹੇਠ ਸਿੱਖਿਆ ਕ੍ਰਾਂਤੀ ਆਰੰਭ ਹੋਈ ਹੈ। ਇਸ ਤਹਿਤ ਅੱਜ ਖੇਤੀਬਾੜੀ ਮੰਤਰੀ ਪੰਜਾਬ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਲੰਬੀ ਹਲਕੇ ਦੇ ਸਰਕਾਰੀ ਹਾਈ ਸਕੂਲ ਪੰਜਵਾਂ, ਸਰਕਾਰੀ ਪ੍ਰਾਇਮਰੀ ਸਕੂਲ ਖਿਓਵਾਲੀ, ਸਰਕਾਰੀ ਪ੍ਰਾਇਮਰੀ ਸਕੂਲ ਮਹਿਣਾ ਗੱਗੜ, ਸਰਕਾਰੀ ਪ੍ਰਾਇਮਰੀ ਸਕੂਲ ਸਿੰਘੇਵਾਲ, ਸਰਕਾਰੀ ਪ੍ਰਾਇਮਰੀ ਸਕੂਲ ਸਿੰਘੇਵਾਲ ਈਜੀਸੀਐਸ, ਸਰਕਾਰੀ ਪ੍ਰਾਇਮਰੀ ਸਕੂਲ ਫਤੂਵਾਲਾ ਵਿਖੇ ਲੱਖਾਂ ਰੁਪਏ ਦੇ ਪ੍ਰੋਜੈਕਟ ਦਾ ਉਦਘਾਟਨ ਕਰਕੇ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ। ਦੱਸ ਦਈਏ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਲੰਬੀ ਵਿਖੇ ਵੱਖ-ਵੱਖ ਸਕੂਲਾਂ ਅੰਦਰ ਉਦਘਾਟਨ ਸਮਾਰੋਹ ਆਯੋਜਿਤ ਕੀਤੇ ਗਏ ਨੇ। ਇਹਨਾਂ ਵੱਖ-ਵੱਖ ਸਕੂਲਾਂ ਅੰਦਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਖੇਤੀਬਾੜੀ ਮੰਤਰੀ ਪੰਜਾਬ, ਸਿੱਖਿਆ ਕ੍ਰਾਂਤੀ ਅਧੀਨ ਕੀਤੇ ਜਾ ਰਹੇ ਵੱਖ-ਵੱਖ ਸਮਾਰੋਹ ਅੰਦਰ ਪਹੁੰਚ ਕੇ ਲੱਖਾਂ ਰੁਪਏ ਦੇ ਪ੍ਰੋਜੈਕਟਾਂ ਦਾ ਉਦਘਾਟਨ ਕਰਕੇ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਗੱਲਾਂ ਤੁਹਾਡੀਆਂ ਨਾਲ ਸਾਂਝੀਆਂ ਕਰਨੀਆਂ ਰਹਿ ਗਈਆਂ ਸਨ, ਜ਼ਰੂਰੀ ਵੀ ਸਮਝਦਾ। ਅੱਜ ਅਸੀਂ ਸਕੂਲਾਂ ਦੇ ਕੰਮ ਵਿੱਚ ਹੀ ਕਈ ਪਿੰਡਾਂ ਵਿੱਚ ਜਾਣਾ ਔਰ ਇਹ ਤੋਂ ਇਲਾਵਾ ਇਸ ਨਗਰ ਲਈ ਜਦੋਂ ਤੁਸੀਂ ਮੈਨੂੰ ਐਮਐਲਏ ਬਣਾਇਆ ਸੀ, ਵੱਡੀ ਮੰਗ ਸੀ ਪੀਣ ਵਾਲੇ ਪਾਣੀ ਦੀ। ਕਦੇ ਕਿਸੇ ਨੇ ਉਸ 'ਚ ਹਾਂ ਨਹੀਂ ਭਰੀ ਸੀ ਤੇ ਉਹਦੇ ਤਕਰੀਬਨ ਵੀਹ ਕੁ ਲੱਖ ਰੁਪਈਆ ਲਾ ਕੇ ਉਹ ਪੀਣ ਵਾਲੇ ਪਾਣੀ ਦਾ ਜਿਹੜਾ ਸਿੱਧੀ ਪਾਈਪ ਪਵਾ ਕੇ ਦਿੱਤੀ ਸੀ। ਔਰ ਉਹ ਤੋਂ ਬਾਅਦ ਹੁਣ ਜਿਹੜਾ ਉਹ ਛੱਪੜ ਹੈ, ਉਹਦਾ ਪਾਣੀ ਸੇਮ ਨਾਲੇ ਨੂੰ ਜਾਣ ਵਾਸਤੇ ਕੋਈ ਤੇਈ ਚੌਵੀ ਲੱਖ ਰੁਪਈਆ ਲੱਗਣਾ ਹੈ, ਉਹ ਵੀ ਮਨਜ਼ੂਰ ਕਰਾ ਦਿੱਤਾ ਗਿਆ। ਤਕਰੀਬਨ ਤੁਹਾਡੇ ਪਿੰਡ ਨੂੰ ਪੰਜਾਹ ਪਚਵੰਜਾ ਲੱਖ ਰੁਪਈਆ ਇਹਨਾਂ ਸਾਲਾਂ ਵਿੱਚ, ਔਰ ਹੋਰ ਵੀ ਮੈਂ ਕੋਸ਼ਿਸ਼ ਕਰੂੰਗਾ ਜਿੰਨਾ ਹੋ ਸਕੇ।
ਸਾਡਾ ਇੱਕ ਛੱਪੜ ਤਾਂ ਹੈਗਾ ਜਿਹੜਾ ਗੰਦੇ ਪਾਣੀ ਵਾਲਾ ਨਿਕਾਸ ਪਰਾਂ ਨੂੰ ਹੋਵੇ, ਇੱਕ ਛੱਪੜ ਸਾਡਾ ਸਹੀ ਹੋਵੇ ਜਿਹਦੇ 'ਚ ਕਿਸੇ ਫਲੱਸ਼ ਦਾ ਪਾਣੀ ਨਾ ਜਾਵੇ, ਸਹੀ ਪਾਣੀ ਹੋਵੇ।
ਅਹ ਪ੍ਰਧਾਨ ਜੀ ਕਹਿੰਦੇ ਵੀ ਇੱਕ ਛੱਪੜ ਦਾ ਪਾਣੀ ਗੰਦੇ ਵਾਲਾ ਤੇ ਗੰਦੇ ਵਾਲੇ ਵਾਸਤੇ ਪਾਉਣਾ ਨਾ ਉਹ ਸੀਵਰ,
ਨਹੀਂ ਜੀ, ਇਹ ਦੋਹਾਂ 'ਚ ਹੀ ਕਰ ਛੱਡਿਆ ਹੁਣ।
ਤੇ ਇਹ ਇਹਨੂੰ ਤਾਂ ਹੁਣ ਵਜ਼ੀਰ ਨੇ ਨਾ।
ਕ੍ਰਾਂਤੀ ਨੂੰ ਲੈ ਕੇ ਉਦਘਾਟਨ ਕੀਤੇ ਗਏ ਨੇ, ਕਿਸ ਤਰ੍ਹਾਂ?
ਦੇਖੋ ਜੀ, ਜਿਹੜਾ ਸਰਕਾਰ ਦੀ ਪ੍ਰਾਇਓਰਟੀ ਹੈ ਇਸ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ, ਉਹਦੇ ਲਈ ਸਕੂਲਾਂ 'ਚ ਜਿਹੜੀਆਂ ਲੋੜਾਂ ਹੈ, ਬਹੁਤ ਸਾਰੇ ਥਾਵਾਂ ਤੇ ਜਿਹੜੀਆਂ ਚਾਰ ਦੀਵਾਰੀਆਂ ਨਹੀਂ ਸੀ, ਸਾਰੇ ਹੀ ਪੰਜਾਬ ਵਿੱਚ ਚਾਰ ਦੀਵਾਰੀਆਂ ਕਰ ਦਿੱਤੀਆਂ ਗਈਆਂ। ਜਿੱਥੇ ਕਮਰਿਆਂ ਦੀ ਲੋੜ ਹੈ ਕਮਰਿਆਂ ਦੀ, ਜਿੱਥੇ ਲਾਇਬ੍ਰੇਰੀ ਦੀ ਲੋੜ ਹੈ ਉਹਨੂੰ ਉਹਦੇ ਵਿੱਚ ਵਾਧਾ ਕਰਕੇ ਔਰ ਹੋਰ ਵੀ ਸਟਾਫ ਦੀ ਵੀ ਪੂਰਾ ਕਰਨ ਦੇ ਯਤਨ ਕੀਤੇ ਜਾਂਦੇ ਆ। ਅੱਜ ਜਿਹੜਾ ਹੁਣ ਮੈਂ ਖਿਓ ਵਾਲੀ ਪਿੰਡ ਵਿੱਚ ਬੈਠਾ, ਇੱਥੇ ਚਾਰ ਦੀਵਾਰੀ ਕਮਰੇ ਦੇ ਲਈ ਔਰ ਇੱਥੋਂ ਦੇ ਸੀਵਰ ਲਈ, ਪੀਣ ਵਾਲੇ ਪਾਣੀ, ਤਕਰੀਬਨ ਪਚਵੰਜਾ ਲੱਖ ਰੁਪਏ ਦਾ ਕੰਮ ਹੋਇਆ।
ਸਰ, ਕਿੰਨੇ ਸਕੂਲਾਂ ਦੇ ਅੱਜ ਉਦਘਾਟਨ ਕੀਤੇ ਗਏ?
ਅੱਜ ਤਕਰੀਬਨ ਛੇ।
ਸਰ, ਪ੍ਰਤਾਪ ਸਿੰਘ ਬਾਜਵਾ ਤੇ ਪਰਚਾ ਦਰਜ ਹੋਇਆ, ਉਹਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਮੇਰਾ ਕੰਮ ਨਹੀਂ, ਉਹ ਹੋਮ ਮਿਨਿਸਟਰੀ ਦਾ ਕੰਮ ਹੈ।